ਲੱਕੀ, ਫੀਮ ਚੰਗੀ ਹੈ ਕਿ ਭੁੱਕੀ?
ਆਪਾਂ ਤਾਂ ਖਾਧੀ ਨਹੀਂ ਬਾਈ ਕਦੇ।
ਜਿਹੜੀ ਫੀਮ ਹੈ, ਫੀਮ ਹੈ ਉਹ ਨਜ਼ਾਰਾ ਨਹੀਂ ਹੈਗਾ ਜਿਹੜਾ ਬਿਨ ਚੀਰੇ ਵਾਲੇ ਮੈਂ ਡੋਡਾ ਮੈਂ ਨਿਉ ਜੀ ਕਰਾਈ ਬਾਜ ਲੈ ਸਰੀਰ ਕੰਡੇ ਤੇ ਅੱਜ ਮੇਰੀ ਖਾਧੀ ਹੈ।
ਹੂੰ ਹੂੰ
ਫੀਮ ਪਾ ਕੇ ਤਾਂ ਉਵੇਂ ਭੂਤ ਪ੍ਰੇਤ ਸੇ ਚਮਕੀ ਜਾਏ, ਚੱਕਰ ਆ ਜਾਏ।
ਹਾਂ,
ਹੂੰ
ਇਹ ਵੀ ਬੀੜੀਆਂ ਪੀ, ਇੱਕ ਮੂੰਹ ਦੇਖੀ, ਮੇਰਾ ਮੂੰਹ ਦੇਖ, ਭੁੱਕੀ ਖਾਊਂ ਮੈਂ।
ਤੈਨੂੰ ਮੈਂ ਦੱਸਦਾ ਹੁਣ, ਮੇਰੇ ਕੋਲ ਗੱਲ ਹੈ
ਦੇਖ,
ਹੂੰ
ਹੈ ਜੇ ਇਹਦੇ ਵਰਗਾ ਖਾਂਦਾ ਸੀਗਾ ਭੁੱਕੀ, ਇਹਨੂੰ ਦਿੱਤੀ ਕਿਸੇ ਨੇ ਫੀਮ।
ਹੂੰ ਹੂੰ
ਅੱਧੇ ਕੁ ਘੰਟੇ ਬਾਅਦ ਤੇਰੇ ਵਰਗੇ ਜਿਹੜੇ ਨੇ ਫੀਮ ਖਵਾਈ, ਉਹ ਮਿਲ ਗਿਆ।
ਹੂੰ
ਕਹਿੰਦਾ ਬਾਈ ਕਿਉਂ ਕਿਵੇਂ ਹੈ? ਕਹਿੰਦਾ ਠੀਕ ਹੈ, ਜਿਹੜੇ ਕਹਿੰਦਾ ਬੈਣ ਸਗੀ ਭੈਣ ਪਾਉਂਦੀ ਐ, ਚਾਚੇ ਮਾਸੀ ਦੀ ਕੁੜੀ ਤੁਰੀ ਪੈਂਦੇ ਕਹਿੰਦਾ।
ਸਹੀ ਗੱਲ ਹੈ। ਜਿਹੜਾ ਬੰਦਾ ਡੋਡੇ ਖਾਈ, ਮੈਂ ਭੁੱਕੀ ਖਾਊਂ ਕਿੱਦੇ ਨਹੀਂ।
ਅੱਛਾ। ਹਾਂ।
ਮੈਂ ਫੀਮ ਖਾਧੀ, ਭੁੱਕੀ ਮੁੱਕ ਗਈ।
ਹੂੰ
ਫਿਰ ਮੈਨੂੰ ਯਾਰ ਡਾਇਲੋਗ ਕਿਸੇ ਬੰਦੇ ਦਾ ਮੈਂ ਸੁਣਿਆ ਨੇ, ਉਹ ਕਹਿੰਦਾ ਫੀਮ ਖਾ ਲੈ, ਜੀਭ ਵਾਲੀ ਗੋਲੀ ਖਾ ਲੈ।
ਹੂੰ
ਉਹ ਕਹਿੰਦਾ ਜਿਹੜੇ ਸਕੀ ਭੈਣ ਨੇ ਬੈਣ ਪਾਣੇ, ਚਾਚੇ ਤਾਈਆਂ ਕੇ ਨਹੀਂ ਪਾਉਂਦੀਆਂ ਹੈਗੀਆਂ, ਉਹ ਡੱਬ ਬਿਨ ਚੀਰੇ ਵਾਲੀ ਪਾਵੇਗੀ।
ਨਹੀਂ ਪੈਂਦੇ ਹੈਗੇ।
ਨਿਉ
ਮਿਲ ਜਾਂਦੀ ਹੈ ਬਿਨ ਚੀਰੇ ਵਾਲੀ ਹੁਣ?
ਬਹੁਤ ਸ਼ਾਰਟ ਮਰ ਲੈ ਰਿਹਾ ਈਵਨ ਹਰਿਆਣੇ ਮੈਂ ਲੈਣ ਨਾ ਵਗ ਜਾਂਦੇ,
ਹਾਂ
ਆਹ ਫੁੱਕਣ ਲੱਗ ਰਿਹਾ।
ਮੈਂ ਧੂਪ ਸੇਕਣ ਲੈਣੇ ਉਰੇ, ਬਟ ਟਾਈਮ ਪਾਸ ਹੈ, ਬੂਰ ਬਾਰਸਾ ਖਾਈ ਜਾਂ ਲਾਈਟ ਲੂਟਰਿੰਗਾਂ ਲੱਗਦੀਆਂ ਬਚਤ ਹੈ।
ਹਾਂ। ਨਹੀਂ, ਫਿਰ ਤਾਂ ਵਪਾਰ ਤਾਂ ਬੰਦ ਹੈ ਜੇ ਨਾ ਮਿਲੀ।
ਹਾਂ, ਵਪਾਰ ਬੰਦ ਹੈ ਜੀ, ਲੈਤੀਆਂ ਵੀ ਨਹੀਂ ਹੈਗੀਆਂ ਜੀ, ਦਸ ਦਿਨ ਹੋ ਗਏ।
ਹੂੰ
ਭੁੱਕੀ ਬਿਨਾ ਮੈਂ ਇਸ ਲੈਣ ਨੂੰ ਜੀ ਨਹੀਂ ਕਰਦਾ।
ਕੀ ਕਹੇਗਾ ਭਗਵੰਤ ਮਾਨ ਨੂੰ?
ਸਾਰੇ ਵਪਾਰੀ ਵਪਾਰੇ ਖਤਮ ਹੋ ਜਾਏਗਾ ਜੇ ਡੋਡੇ ਨਾ ਮਿਲੇ। ਨੱਬੇ ਪਰਸੈਂਟ ਡੋਡੇ ਗਏ ਵਪਾਰੀ।
ਹੂੰ
ਨਹੀਂ ਨਾ ਮੈਂ ਚੰਗੀ ਲੱਗਦੀ, ਨਾ ਕੱਟਾ ਚੰਗਾ ਲੱਗਦਾ, ਨਾ ਮੈਂ ਸਕੇ ਮੂਰੀ ਪਾਉਣ ਨੂੰ ਜੀ ਕਰਦਾ। ਨਮਾਣੀ ਤੇ ਤੇਲ ਲਾਣਾ ਤਾਂ ਬਹੁਤ ਦੂਰ ਕੀ ਗੱਲ।
ਜੇ ਫਿਰ ਮੰਡੀਆਂ ਵੀ ਬੰਦ ਹੋ ਜਾਣਗੀਆਂ ਜੇ ਨਾ ਫਿਰ ਤਾਂ।
ਮੰਡੀਆਂ ਮੁੰਡੀਆਂ ਬੰਦ ਹੈ ਜੀ, ਭੁੱਕੀ ਬਿਨਾਂ ਤਾਂ ਮੁੱਲੇ ਨਹੀਂ ਕੋਈ ਲਾਂਦਾ ਹੈਗਾ।
ਹੂੰ
ਲੱਖ ਵਾਲੀ ਤੇ ਅਗਲਾ ਸੱਤਰੇ ਲਾਵੇ।
ਫਿਰ ਭਗਵੰਤ ਮਾਨ ਨੂੰ ਫਿਰ ਇਹ ਵੀ ਮੰਡੀਆਂ ਵਾਲਾ ਵੀ ਲਾਸ।
ਭਗਵੰਤ ਮਾਨ ਨੂੰ ਅਪੀਲ ਆਏ ਆ ਵੀ ਐਤਕੀ ਡੋਡੇ ਬਜਾ ਦੋ ਦੋ ਕਨਾਲਾਂ, ਕਣਕ ਵਾਲੇ ਢੋਲ ਭਰ ਲਾਂਗੇ ਦੋ ਦੋ ਕੱਢ ਇੱਕ ਰਗੜੀ।
ਹਾਂ ਹਾਂ ਹੂੰ
ਸਰੀ- ਸਰੀਰ ਹੋਰ ਕਹਿਣੇ ਮੈਂ ਉਹ ਹੈ ਭੁੱਕੀ ਖਾ ਕੇ ਦੋ ਫੀਮ ਖਾ ਲੈ, ਫੀਮ ਮੈਂ ਲੋਕ ਗੋਲੀਆਂ ਰਲਾ ਮੈਂ ਮਹਿੰਗੀ ਪੜਾ, ਬਾਰਾਂ ਹਜ਼ਾਰ ਕੀ ਸਟਾਕ ਹੈ ਜੀ
ਠੀਕ ਹੈ। ਹੂੰ ਹੂੰ
ਆਉਣਾ ਕਰੇ ਸੁਣ।
ਹੈ।
ਫੇਰ
ਦਸ ਇੱਕ ਚਮਚਾ ਖਾਣਾ ਪੜਾ ਫੀਮ ਕਾ।
ਹੂੰ
ਜਿਹੜਾ ਬੰਦਾ ਡੋਡੇ ਖਾਏ ਉਹਨੂੰ ਕੰਮ ਨਹੀਂ ਕਰਦੀ, ਚੱਕਰ ਚੁੱਕਰ ਲੱਗ ਜਾਏ।
ਹੂੰ ਹੂੰ
ਅੱਜ ਮੈਂ ਖਾਧੀ ਹੈ, ਹੈਗੀ ਮਾੜੀ ਤੀ, ਬਸ ਟਾਈਮ ਪਾਸ ਜਾ, ਠੀਕ ਹੈ।
ਹੂੰ ਠੀਕ ਹੈ।
ਇਹ ਜਿਵੇਂ ਮੇਰੇ ਲਵੇ ਚੱਲ ਤੂੰ ਆ ਜਾਂ ਖਾਣ ਵਾਲੇ ਜਿਵੇਂ ਆ ਬਾਈ ਸਵਾਦ ਲਏ ਇਹਨਾਂ ਦਾ ਸਰੀਰ ਹੈ ਖਰ ਨਹੀਂ ਜਿਹੜਾ ਫਿਰ ਨੇ ਮੰਡੀ ਮੈਂ ਝੰਡੀ ਪਾੜਮੀ ਮੈਂ ਇਸ ਲਈ ਮੁੱਲ ਖੋਲੇ ਲਏ।
ਹੂੰ ਹੂੰ ਪਰ ਜੇ ਹੂੰ
ਜੇ ਕਹਿੰਦਾ ਸਿਰੇ ਹੈਗੀ ਮੈਂ ਲੈਣੀ ਹੈ, ਉਹ ਬੁ- ਬੁੱਕੀ ਬਿਨਾ ਮੈਂ ਨਹੀਂ ਲਈ ਜਾਂਦੀ। ਮੈਂ ਨਹੀਂ ਗਿਆ, ਮੈਂ ਬਾਂਗਰੂ ਨੂੰ ਪਰਸੋਂ ਉਰੀ ਪੈਸੇ ਫੜਾ ਕੇ ਮੁੜਿਆ।
ਜੇ ਕੋਈ ਮੰਡੀ 'ਚ ਜਾਂਦਾ ਵੀ ਹੈ ਮੈਂਸ ਲੈਣ, ਫਿਰ ਤਾਂ ਬਿਨਾਂ ਖਾਧੇ ਤਾਂ ਤੁਰੇ ਨਾ ਕਰੋ,
ਨਾ ਜੀ ਨਾ, ਮੈਂ ਇਸ ਨਹੀਂ ਚੰਗੀ ਲਈ ਜਾਂਦੀ ਖਾਦੇ ਬਿਨਾ, ਨਾ ਵੇਚਣ।
ਨਾ ਵੇਚਣ ਤੁਰੇ ਨਾ।
ਮੈਂ ਮੇਰੇ ਲਈ ਭੁੱਕੀ ਘੱਟ ਤੀ, ਮੈਂ ਦਸ ਵਜੇ ਮੈਂ ਮੰਡੀ ਮੋਂ ਚਾੜ ਲਿਆ ਵੀ ਜੀ ਨਹੀਂ ਕਰਦਾ ਹੈ, ਸਪਲਾਈ ਨਹੀਂ ਹੁੰਦੀ ਹੈਗੀ।
ਹਾਂ। ਜੇ ਭੁੱਕੀ ਹੁੰਦੀ ਤਾਂ ਵੇਚ ਕੇ ਆਉਂਦਾ।
ਫਿਰ ਮੈਂ ਵੇਚ ਕੇ ਆਂਦਾ, ਫਿਰ ਕਿਸੇ ਨੂੰ ਉਧਾਰ ਸੁਧਾਰ ਪੰਜਾਹ ਹਜ਼ਾਰ ਵੱਧ ਵੇਚ ਕੇ ਆਂਦਾ ਮੈਂ।
ਹੂੰ
ਭੁੱਕੀ ਬਿਨਾਂ ਨਹੀਂ ਸਪਲਾਈ ਹੁੰਦੀ ਹੈਗੀ।
ਮੈਸੀ ਮੋੜ ਲਿਆ।
ਮੈਸੀ ਮੋੜ ਲਿਆ ਆਪਾਂ, ਮਿਲਦੀ ਨਹੀਂ। ਆਪਾਂ ਅਪੀਲ ਕਰਾਂ, ਬਿਨ ਚੀਰੇ ਵਾਲੇ ਡੋਡੇ ਨਹੀਂ ਮਿਲਦੇ।
ਜ਼ਰੂਰੀ ਹੈ ਮਿਲਣੀ।
ਜ਼ਰੂਰੀ ਹਾਂ, ਹੱਡ ਪੈਰ ਉਹ ਗੱਲੇ ਨਹੀਂ ਬਣਦੀ।
ਇਹ ਤਾਂ ਵੱਡੇ ਪੱਧਰ ਤੇ ਜਾਊ ਕੰਮ ਫਿਰ ਜੇ ਬੰਦ ਹੋ ਗਈ, ਇਹ ਤਾਂ ਮੰਡੀਆਂ ਮੁੰਡੀਆਂ ਦਾ।
ਨਾ ਜੀ, ਸਿਆਲ ਮੈਂ ਬੰਦੀ ਬਹੁਤ ਮਰੇਂਗੇ ਜੇ ਕੋਰਾ ਨਹੀਂ ਅਜੇ ਪੜਿਆ। ਜੇ ਕੋਰਾ ਪੜਨਾ ਅੱਗੇ ਬਹੁਤ ਅਮਲੀ ਮਰੇਂਗੇ।
ਹਾਂ
ਜਿਵੇਂ ਮਰਦ ਨਵੇਂ ਆਟੇ ਝਾਲ ਝੂਲ ਜਾਂਗੇ, ਕੋਈ ਹੋਰ ਮਾੜਾ ਮੋਟਾ ਖਾ ਲਾਂਗੇ, ਕੋਈ ਮੂੰਹ ਵਾਲਾ।
ਹਾਂ ਹਾਂ
ਜਿਹੜੇ ਪੁਰਾਣੇ ਅਮਲੀ ਐ ਬਿਨ ਚੀਰੇ ਵਾਲੀ ਖੈ, ਅਰੇ ਕੋਰਾ ਨਹੀਂ ਪੜਦੇ, ਕੋਰਾ ਪੜਨ ਲੱਗ ਗਏ ਪਿੰਡ ਮੈਂ ਰੋਜ਼ ਪੰਜ ਚਾਰ ਮੌਤ ਹੋਏਗੀ।
ਹਾਂ ਹਾਂ
ਪੀ ਕੱਪੜਿਆਂ ਨੂੰ ਮਿਲਦਾ ਇੱਕ ਮਿੰਟ ਦਾ ਟਾਈਮ, ਕਦੇ ਫੂਲਾਂ ਤੇ ਕਦੇ ਭੋਗ ਪੈ।
ਕਿਉਂ?
ਹੂੰ ਗੱਡੀ ਨਹੀਂ ਮਿਲਦੀ ਹੈਗੀ, ਕੋਰਾ ਨਹੀਂ ਪੜਦਾ।
ਨਾ ਨਹੀਂ।
ਤੈਨੂੰ ਅਮਲੀ ਮਰਦੇ ਦਿਖਾਊਂਗਾ। ਮਾਰੇ ਪਿੰਡ ਮੈਂ ਤੋਂ ਤੇਰਾਂ ਚੌਦਾਂ ਤੋਂ ਭੁੱਕੀ ਵਾਲੇ ਮਰੇਂਗੇ, ਮੇਰਾ ਵੀ ਤੇਰ੍ਹਵੇਂ ਨੰਬਰ ਤੇ ਨੰਬਰ ਆਵੇ। ਦਾਰੂ ਵਾਲੇ ਮਾਰੇ ਸਤਾਰਾਂ ਮਰੇਂਗੇ, ਜਿਹੜੇ ਦੀ ਕੇ ਖਾਸਮ ਤੜਕੀ ਪੀਆਂ ਦਾਰੂ, ਵੋਟਾਂ ਵਾਲੀ ਦਾਰੂ ਲੁਕੋ ਲਕੂ ਰੱਖੀ ਉਹਨਾਂ ਨੇ, ਤੜਕੀ ਰੱਜ ਲਏ ਐ, ਮੂੰਹ ਮਾ ਬਦਬੂ ਮਾਰਾ, ਚੰਗੇ ਚੰਗੇ ਘਰਾਂ ਦੇ ਜਵਾਕ ਖਤਮ ਹੈ।
ਹੂੰ ਹਾਂ ਹਾਂ ਹੂੰ ਹੂੰ
ਸਤਾਈ ਬੰਦੇ ਅਠਾਈ ਮਰੇ ਮਾਰੇ ਪਿੰਡ ਮੈਂ।
ਹੂੰ।
ਦੇ ਦੀ ਪੁੱਛਾ ਤੈਨੂੰ ਮੈਂ।
ਇਹਦਾ ਬੜਾ ਔਖਾ ਹੋ ਜੂ ਕੰਮ ਇਹਨਾਂ
ਹਾਂ ਜੀ ਹਾਂ, ਨਸ਼ੇ ਦੀ ਬਹੁਤ ਲੱਗ ਗਏ ਕਿ ਮੈਂ ਉਂਝ ਮੈਂ ਚੱਲ ਮੈਂ ਦਾਰੂ ਨਹੀਂ ਪੀਂਦਾ, ਭੁੱਕੀ ਬਾਕੀ ਖਾ ਲੂੰ ਤਾਂ ਮੇਰਾ ਟੰਗਾ ਸਰੀਰ ਹੈ।
ਹੂੰ।
ਦੋ ਰੁਪਈਏ ਹੀ ਬਣਾਵਾਂ ਵੀ ਹੈ, ਲੈਣੇ ਵੀ ਹੈ, ਲੋਕਾਂ ਤੋਂ ਦੇਣੇ ਵੀ ਹੈ, ਵਿੱਚੋਂ ਕੱਢ ਲਿਆ ਪੰਜ ਚਾਰ ਹਜ਼ਾਰ, ਪਰ ਮਿਲਦੀ ਨਹੀਂ ਬੈਰ ਨਾ। ਜੇ ਮਿਲੇ ਫੇਰ ਤਾਂ ਈਵ ਨੂੰ ਬਾਂਗਰ ਮੈਂ ਹੁੰਦੇ। ਕਰੀਟਾ ਖੜੀ ਹੈ ਜਿਹੜੀ ਉਰੇ ਜਾਂਦੀ ਹਰਿਆਣਾ ਮੈਂ ਫਿਰਦੀ ਸ਼ੂਕਦੀ।
ਇਹਦਾ ਬੜਾ ਔਖਾ ਹੋ
ਲੈ ਫੋਨ ਆ ਗਿਆ ਭੁੱਕੀ ਵਾਲਾ, ਕਹਿੰਦਾ ਵੀ ਲਾ ਖੜ ਜਾ ਰੇਡੂ ਡੈਰੀ ਫਾਰਮ।
ਸਪੀਕਰ ਤੇ ਲਾ।
ਮੈਂ ਹਾਂ ਰੇਡੂ, ਉਹ ਤਾਂ ਮੈਂ ਕਰਦਾ ਨਾ ਡੋਡੇ ਡਾਡੇ ਮਿਲੇ ਕਣਾ ਕਿਤੋਂ।
ਨਾ, ਤੈਨੂੰ ਦੱਸਿਆ ਤਾਂ ਹੈਗਾ ਜੀ, ਕੱਲ ਆਇਆ ਸੀ।
ਫਿਰ ਹੁਣ ਤੇਰਾ ਸਰੀਰ ਕਿਵੇਂ ਚੱਲਦਾ ਬਿਨ ਡੋਡਿਆਂ ਤੋਂ?
ਉਹੀ ਉਹੀ।
ਮੈਂ ਇਸ ਲੈਣ ਨੂੰ ਜੀ ਕਰਦਾ ਕਿ ਨਾ?
ਨਾ, ਮੈਂ ਕਿਹੜਾ ਲਿਆਇਆ ਮੈਂ।
ਫਿਰ ਕੀ ਬਣੂਗਾ ਆਪਣਾ ਹੁਣ?
ਗਾਹਕਾਂ ਨੂੰ ਕੀ ਕਹੇ?
ਅੱਜ ਪਟਿਆਲੇ ਜਾ ਰਿਹਾ।
ਜੀਭ ਵਾਲੀ ਖਾਇਆ ਕਰੀਏ ਫਿਰ।
ਨਾ ਜੀ ਵਾਲੀ ਕਿਉਂ, ਪਟਿਆਲੇ ਜਾ ਰਿਹਾ ਅੱਜ।
ਹਾਂ।
ਉੱਥੇ ਡੀਐਸਪੀ ਨੂੰ ਕਹਾਂਗੇ।
ਅੱਛਾ।
ਡੀਐਸਪੀ ਤੱਕ ਪਹੁੰਚ ਗਈ ਗੱਲ।
ਮਿਲਦੀ ਨਹੀਂ। ਮੈਂ ਆਈ ਪ੍ਰਚਾਰ ਲੱਗ ਰਿਹਾ ਚੱਲਣ, ਮੈਂ ਹੈਪੀ ਬੈਠੇ ਤੀ, ਦੋ ਬੰਦੇ ਹੋਰ ਤੀ, ਆਪਣੇ ਪਿੰਡ ਦਾ ਸਰਪੰਚ ਬੈਠਾ ਤੀ ਮੌਜੂਦਾ।
ਹੂੰ ਜੀਵਨ ਸਿੰਘ।
ਬਾਈ ਹਾਂ ਹਾਂ, ਦੂਜਾ ਬੈਠਾ ਤੀ ਇੱਕ ਮੁੰਡਾ। ਇਹੀ ਗੱਲਬਾਤ ਚੱਲ ਰਹੀ ਤੀ ਵੀ ਡੋਡਿਆਂ ਵੀ ਦਾ ਸਾਡਾ, ਮੇਰੇ ਤੋਂ ਮੈਸ ਲੈਣ ਨੂੰ ਜੀ ਨਹੀਂ ਕਰਦਾ।
ਮੈਂ ਕਿਹੜਾ ਲਿਆਇਆ।
ਮੈਂ ਤੇਰਾ ਵੀ ਨਹੀਂ ਕਰਦਾ ਨਾ ਵੀ ਦੋ ਪੈਸੇ ਬਣਦੀ ਨਹੀਂ। ਤੇਰੇ ਮਟਰ ਨਹੀਂ ਵਿਕਦੇ ਹੈਗੇ ਜੇ ਬੁੱਕੀ ਨਾ ਮਿਲੀ।
ਹਾਂ।
ਮਾੜਾ ਪ੍ਰਚਾਰ ਦੇ ਐਂਡ ਪ੍ਰੀਫ ਹੋਣਾ ਹੈ।
ਕੱਢਦਾ ਸੱਪ ਕੋਈ।
ਠੀਕ ਆ, ਉਹ ਗੱਲ ਨਹੀਂ ਹੈ ਨਾ, ਉਹ ਦਮਕ ਪੇਸ ਉਹ ਨਹੀਂ ਗੱਲ ਬਣਦੀ।
ਬੋਲੇ ਨਹੀਂ ਨਿਕਲਦਾ, ਉਹ ਤਾਂ ਹੈ ਹੀ ਨਹੀਂ
ਨਾ ਉਹ
ਨਾ, ਜਿਵੇਂ ਨੱਚਦਾ ਜਾਂ ਹੁੰਦਾ ਕਦੇ, ਉਹ ਨਹੀਂ ਬਣਦੀ ਗੱਲ।
ਨੱਚਿਆ ਤਾਂ ਨਹੀਂ ਜਾਂਦਾ ਹੈਗਾ ਹੁਣ ਵੀਡੀਓ ਤੋਂ ਇਹ।
ਮੈਂ ਤਾਂ ਨੱਚ ਲੈਣਾ ਕੱਲ ਰਾਤ,
ਦਾਰੂ ਪੀ ਕੇ ਬਾਲ ਬੂਲ ਲੱਗ ਜਾਣਾ ਮਾਰਨ।
ਰਾਤ ਪਾਈ ਸੀ।
ਮੈਂ ਕਿਹਾ ਮੈਨੂੰ ਤਿੰਨ ਬੰਦਿਆਂ ਦਾ ਫੋਨ ਆ, ਕਹਿੰਦੇ ਤੇਰਾ ਯਾਰ ਬਾਲ ਲੱਗ ਰਿਹਾ ਮਾਰਨ ਹੈਂ।